ਅਮੁੱਲ ਨਿਸ਼ਾਨ।
ਅਮੁੱਲ ਬਖਸ਼ੀਸ਼। ਪਹਿਲਾਂ ਜਿਹੜਾ ਗਿਆਨ ਹੈ ਉਹ ਅਮੁੱਲ ਹੈ, ਔਰ ਨਿਸ਼ਾਨ ਹੈ ਜਿਹੜਾ, ਨਿਸ਼ਾਨ ਹੈ ਗਿਆਨ ਦਾ। ਗਿਆਨ ਨੇ ਜਿਹੜਾ ਪ੍ਰਗਾਸ ਕਰਨਾ, ਅੰਦਰ ਚਾਨਣ ਕਰਨਾ, ਕਲੰਕ ਧੋਣਾ, ਕਲੰਕ ਨਹੀਂ ਮਿਟਣਾ। ਕੋ ਕੋ ਨਾ ਕਲੰਕ ਗਇਓ ਰਾਮ ਨਾਮ ਲੇਤੀ। ਉਹ ਜਿਹੜਾ ਕਾਲੇ ਤੋਂ ਚਿੱਟਾ ਹੋ ਗਿਆ, ਨਿਸ਼ਾਨ ਪਾਤਾ ਉਹਨੇ। ਮਨ ਕਾਲਾ ਸੀ, ਚਿੱਟਾ ਕਰਤਾ ਨਾ ਉਹਨੇ, ਆਪਣਾ ਨਿਸ਼ਾਨ ਛੱਡ ਦਿੱਤਾ। ਉਹ ਬਈ ਨਿਸ਼ਾਨ ਕਿਹੋ ਜਿਹਾ ਹੁੰਦਾ, ਜਿਹੋ ਜਿਹਾ ਉਹਦਾ ਰੰਗ ਹੁੰਦਾ ਕਿਸੇ ਚੀਜ਼ ਦਾ, ਉਹੋ ਜਿਹਾ ਨਿਸ਼ਾਨ ਲੱਗੂਗਾ। ਲਾਲ ਪੈਨਸਲ ਦਾ ਨਿਸ਼ਾਨ ਲਾ ਲਓ, ਕਾਲੀ ਪੈਨਸਲ ਦਾ ਨਿਸ਼ਾਨ ਲਾ ਲਓ, ਨੀਲੀ ਸਿਆਹੀ ਦਾ ਨਿਸ਼ਾਨ ਲਾ ਲਓ, ਚਿੱਟੇ ਚਾਕ ਦਾ ਨਿਸ਼ਾਨ ਲਾ ਲਓ। ਇਹ ਗਿਆਨ ਦਾ ਨਿਸ਼ਾਨ ਹੈ ਆਪਣਾ। ਕਾਲਸ ਦੇ ਉੱਤੇ ਚਿੱਟਾ ਕਰ ਦੇਣਾ, ਬਦਲ ਦੇਣਾ। ਅਸਲ ਵਿੱਚ ਨਿਸ਼ਾਨ ਦਾ, ਸਾਣ ਦਾ ਮਤਲਬ ਕੀ ਹੁੰਦਾ? ਸਾਣ ਦਾ ਮਤਲਬ ਹੁੰਦਾ ਮਾਇਆ ਨਾਲ ਲਿਪਤ ਹੋਣਾ, ਲਿਪੜ ਜਾਣਾ, ਭਰਮ 'ਚ ਲਿਪਤ ਹੋ ਜਾਣਾ, ਭਰਮ ਨੂੰ ਕੱਟ ਦੇਣਾ ਨਿਸ਼ਾਨ। ਨੰਨੇ ਨੂੰ ਸਾਰੀ ਨੈਗੇਟਿਵ ਲੱਗਿਆ ਸਾਣ ਦੇ ਨਾਲ। ਸਾਣ ਲਾ ਸਣ ਜਾਣਾ, ਲਿਪਤ ਹੋ ਜਾਣਾ, ਲਿਬੜ ਜਾਣਾ, ਕਿਸੇ ਚੀਜ਼ ਨਾਲ ਮਲੀਨ ਹੋ ਜਾਣਾ, ਮਨ ਦੀ ਮਲੀਨਤਾ ਕੱਟੀ ਜਾਣੀ ਨਿਸ਼ਾਨ। ਮਨ ਚੋਂ ਭਰਮ ਕੱਟਿਆ ਜਾਣਾ ਨਿਸ਼ਾਨ। ਜੋ ਗਿਆਨ ਮਿਲਿਆ ਉਹਦੇ ਨਾਲ ਭਰਮ ਕੱਟਿਆ, ਗੁਰਪ੍ਰਸਾਦ ਭਰਮ ਕਾ ਨਾਸ। ਜੋ ਗਿਆਨ ਮਿਲਿਆ ਸਾਨੂੰ, ਸਮਝ ਆਈ, ਉਹਦੇ ਨਾਲ ਅੰਦਰ ਚਾਨਣ ਹੋਇਆ, ਗੁਰ ਗਿਆਨ ਘਟ ਬਲਿਆ, ਚਾਨਣ ਹੋਇਆ, ਉਹਦੇ ਨਾਲ ਹਨੇਰਾ ਦੂਰ ਹੋ ਗਿਆ। ਉਹੀ ਨਿਸ਼ਾਨ ਹੈ, ਜਿਹੜੀ ਮਨ ਦੀ ਮਲੀਨਤਾ ਸੀ ਉਹ ਦੂਰ ਹੋ ਗਈ, ਭਰਮ ਦੂਰ ਹੋ ਗਿਆ।